ਮੈਂ ਦੱਸਣਾ ਚਾਹੁੰਦਾ ਵਾਂ, ਜਿਹਨੂੰ ਇਹ ਕਹਿੰਦਾ ਵਾ ਵੀ ਸਾਡਾ ਮੁੰਡਾ ਉੱਥੇ ਜਿੰਮ 'ਚ ਜਾਂਦਾ ਤੇ ਉਹਨੂੰ ਉਂਗਲਾਂ ਦਿੰਦੇ ਆ। ਹੂੰ ਆਪਣੇ ਮੁੰਡੇ ਨੂੰ ਪੁੱਛੀ ਵੀ ਜੇ ਅਸੀਂ ਉਂਗਲਾਂ ਦੇਣੀਆਂ ਹੁੰਦੀਆਂ ਨਾ ਤੇ ਅਸੀਂ ਬੜੇ ਚਿਰ ਦੀਆਂ ਦੇ ਦੇਣੀਆਂ ਸੀ। ਜਦੋਂ ਦਾ ਨਿੱਕਾ ਜਿਹਾ ਮੇਰੇ ਕੋਲ ਗਰਾਊਂਡ 'ਚ ਜਾਂਦਾ ਸੀ ਨਾ, ਜਦੋਂ ਉਹਨੂੰ ਮੈਂ ਕਿਹਾ ਸੀ ਵੀ ਤੂੰ ਕਬੱਡੀ ਖੇਡਿਆ ਕਰ ਤੇ ਤੂੰ ਹੋਰ ਕੰਮ ਛੱਡ ਦੇ, ਤੇ ਕਹਿੰਦਾ ਸੀ ਨਹੀਂ ਭਲਵਾਨ ਜੀ, ਮੈਂ ਹੋਰ ਕੰਮ ਨਹੀਂ ਛੱਡਣੇ, ਮੇਰੇ ਘਰ ਦੇ ਕਹਿੰਦੇ ਆ ਭਰਤੀ ਵੇਖਣੀ ਆ। ਮੈਂ ਕਿਹਾ ਚਲੋ ਭਰਤੀ ਵੇਖਣੀ ਆ ਤੇ ਤੂੰ ਵੇਖ ਲਾ, ਹੋ ਸਕਦਾ ਤੇਰੇ ਕਰਮਾਂ 'ਚ ਨੌਕਰੀ ਲਿਖੀ ਹੋਵੇ ਜਾਂ ਸਰਕਾਰ ਦੀ ਰੋਟੀ ਲਿਖੀ ਹੋਵੇ। ਮੈਂ ਠੀਕ ਹੈ, ਜਦੋਂ ਮੈਂ ਕਿਹਾ ਤੂੰ ਖੇਡਣਾ ਹੋਊਗਾ ਮੈਨੂੰ ਦੱਸ ਦੀ। ਏਕਮ ਕਿਤੇ ਚਲ ਗਿਆ? ਜਿੱਥੇ ਮਰਜ਼ੀ ਸੱਦ ਕੇ, ਜਿੱਥੇ ਮਰਜ਼ੀ, ਜੇ ਤੇਰੇ ਕੋਲ ਕਹਿਣਾ, ਜਿੱਥੇ ਤੇਰਾ ਥਾਂ ਵੀ ਤੇਰੀ, ਜਗ੍ਹਾ ਵੀ ਤੇਰੀ, ਟਾਈਮ ਵੀ ਤੇਰਾ, ਜਿੱਥੇ ਕਹੇਗਾ ਆ ਜਾਂਗੇ।